ਵਿੱਚ ਹਵਾ ਦੀ ਗੁਣਵੱਤਾ ਅਜੇ ਵੀ ਉਸ ਦੇ ਵਿੱਚ ਸੁਧਾਰ ਨਹੀਂ ਹੋਇਆ ਹੈ। ਪ੍ਰਦੂਸ਼ਣ ਦਾ ਪੱਧਰ ਲਗਾਤਾਰ ਖਰਾਬ ਸ਼੍ਰੇਣੀ ਦੇ ਵਿੱਚ ਬਰਕਰਾਰ ਹੈ। ਬਹੁਤੇ ਇਲਾਕਿਆਂ ਦੇ ਵਿੱਚ A Q I ਤਿੰਨ ਸੌ ਤੋਂ ਵੀ ਜ਼ਿਆਦਾ ਦਰਜ ਕੀਤੀ ਗਈ ਹੈ ਤੇ ਪ੍ਰਦੂਸ਼ਣ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ, ਗ੍ਰੈਪ ਦੀਆਂ ਲੱਗੀਆਂ ਪਾਬੰਦੀਆਂ ਤੇ ਹੋਵੇਗਾ ਵਿਚਾਰ। ਪੰਜਾਬ chandigarh ਦਾ ਹਵਾ ਦੇ ਵਿੱਚ ਕੱਲ ਦੇ ਨਾਲੋਂ ਸੁਧਾਰ, chandigarh 'ਚ A Q I ਸਾਢੇ ਤਿੰਨ ਸੌ ਤੋਂ ਢਾਈ ਸੌ ਪਹੁੰਚਿਆ।
ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਬੇਸ਼ੱਕ ਪ੍ਰਦੂਸ਼ਣ ਅਜੇ ਵੀ ਖਤਰਨਾਕ ਸਥਿਤੀ ਦੇ ਵਿੱਚ ਹੈ, ਪਰੰਤੂ ਪੰਜਾਬ ਅਤੇ chandigarh ਦੇ ਵਿੱਚ ਰਾਹਤ ਮਿਲਣੀ ਸ਼ੁਰੂ ਹੋ ਗਈ ਹੈ। ਪੰਜਾਬ ਦੇ ਜਿਹੜੇ ਸ਼ਹਿਰ ਅਜੇ ਤੱਕ ਪ੍ਰਦੂਸ਼ਣ ਦੀ ਸਥਿਤੀ ਵਿੱਚ ਕਾਫੀ ਜ਼ਿਆਦਾ ਖਤਰਨਾਕ ਸਾਬਿਤ ਹੋ ਰਹੇ ਸਨ, ਉਹਨਾਂ ਦੇ ਵਿੱਚ ਵੀ ਸੁਧਾਰ ਵੇਖਣ ਨੂੰ ਮਿਲ ਰਿਹਾ ਹੈ ਤੇ chandigarh ਦੇ ਵਿੱਚ ਵੀ A Q I ਕਾਫੀ ਸੁਧਾਰ ਵੱਲ ਵਧ ਰਿਹਾ ਹੈ। ਹਾਲਾਂਕਿ chandigarh ਅਜੇ ਪੰਜਾਬ ਦੇ ਮੁਕਾਬਲੇ ਥੋੜਾ ਚਿੰਤਾਜਨਕ ਸਥਿਤੀ ਦੇ ਵਿੱਚ ਜ਼ਰੂਰ ਹੈ, ਪਰੰਤੂ ਜੇ ਹਾਲਾਤ ਸਮਾਨ ਰਹਿੰਦੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ chandigarh ਤੇ ਪੰਜਾਬ ਦੇ ਵਿੱਚ A Q I ਦੇ ਵਿੱਚ ਹੋਰ ਵੀ ਸੁਧਾਰ ਵੇਖਣ ਨੂੰ ਮਿਲੇਗਾ। ਪੰਜਾਬ ਦੇ ਸ਼ਹਿਰਾਂ ਵਿੱਚ A Q I ਜਿਹੜਾ ਹੈਗਾ ਉਹ ਦੋ ਸੌ ਤੋਂ ਢਾਈ ਸੌ ਜਾਂ ਫਿਰ ਪੌਣੇ ਤਿੰਨ ਸੌ ਦੇ ਕਰੀਬ ਕਰੀਬ ਅਜੇ ਦਰਜ ਕੀਤਾ ਜਾ ਰਿਹਾ ਹੈ, ਜਿਹੜਾ ਕਿ ਪਹਿਲਾਂ ਚਾਰ ਸੌ ਨੂੰ ਕ੍ਰਾਸ ਕਰ ਰਿਹਾ ਸੀ। ਇਸੇ ਤਰ੍ਹਾਂ chandigarh ਦੇ ਵਿੱਚ ਵੀ A Q I ਕਾਫੀ ਸੁਧਾਰ ਵੱਲ ਵਧਿਆ ਹੈ। ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਵੀ ਘੱਟ ਹੋਏ ਨੇ, ਕਿਉਂਕਿ ਬੀਤੇ ਦਿਨ ਪਰਾਲੀ ਸਾੜਨ ਦੇ ਕੇਵਲ ਸਤੱਤਰ ਮਾਮ ਇਕਹੱਤਰ ਮਾਮਲੇ ਜਿਹੜੇ ਹੈਗੇ ਨੇ ਉਹ ਦਰਜ ਕੀਤੇ ਜਾ ਚੁੱਕੇ ਨੇ, ਜਿਹੜੇ ਕਿ ਕਾਫੀ ਘੱਟ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪਰਾਲੀ ਸਾੜਨ ਦੇ ਨਾਲ ਵੀ ਪੰਜਾਬ ਦੇ ਅਤੇ chandigarh ਦੇ ਵਿੱਚ pollution ਜਿਹੜਾ ਹੈਗਾ ਉਹ ਖਤਰਨਾਕ ਸਥਿਤੀ ਦੇ ਵਿੱਚ ਪਹੁੰਚ ਚੁੱਕਿਆ ਸੀ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, India news, Chandigarh.